ਇੱਕ ਤਰੀਕ ਨੂੰ ਜਿਹੜਾ ਕਿ ਰੂੜੇ ਕੇ ਕਲਾਂ ਦੇ ਵਿੱਚ ਜਸਵਿੰਦਰ ਸਿੰਘ ਨਾਦ ਇੱਕ ਨਿਹੰਗ ਸਿੰਘ ਦਾ ਕਤਲ ਹੋਇਆ ਸੀਗਾ ਉਹਨਾਂ ਦੇ ਘਰ ਦੇ ਵਿੱਚ ਹੀ ਸ਼ਾਪ ਐਜਟਿਵੈਪਨਸ ਨਾਲ ਉਹ ਦੇਰ ਰਾਤ ਦੇ ਵਿੱਚ ਹੋਇਆ ਸੀਗਾ ਜਿੱਦਾਂ ਹੀ ਸਾਨੂੰ ਇਤਲਾ ਮਿਲੀ ਸਾਡੀ ਸਾਰੀ ਟੀਮਸ ਫੋਰੈਂਸਿਕ ਟੀਮ ਸਾਈਬਰ ਦੀ ਸਾਡੀ ਟੈਕਨੀਕਲ ਟੀਮਸ ਐਂਡ ਸੀਨੀਅਰ ਆਫਸਰਸ ਮੌਕੇ ਤੇ ਪਹੁੰਚ ਗਏ ਸੀਗੇ ਵੱਖ-ਵੱਖ ਟੀਮਾਂ ਅਸੀਂ ਬਣਾਈ ਸੀਗੀ ਅੰਡਰ ਦੀ ਸੁਪਰਵੀਜ਼ਨ ਆਫ ਐਸਪੀ ડી ਸੰਦੀਪ ਮਾਨੜ ਜੀ ਡੀਐਸਪੀ ਤਪਾ ਮਾਨਵਜੀਤ ਸਿੰਘ ਐਂਡ ਇਨਚਾਰਜ ਸੀਆਈਏ ਬਲਜੀਤ ਸਿੰਘ ਐਸਐਚਓ ਰੂੜੇ ਕੇ ਕਲਾ ਇਨਸਪੈਕਟਰ ਜਗਜੀਤ ਸਿੰਘ ਤੇ ਹੋਰ ਵੀ ਸਾਡੇ ਜੋ ਟੈਕਨੀਕਲ ਵਿੰਗ ਦੇ ਮੁੰਡੇ ਹੈਗੇ ਵੱਖ-ਵੱਖ ਟੀਮਾਂ ਲਾ ਕੇ ਅਸੀਂ ਸੀਸੀਟੀਵੀ ਫੂਟੇਜ ਤੇ ਬਾਕੀ ਟੈਕਨੀਕਲ ਐਂਡ ਹਿਊਮਨ ਐਂਡ ਦੇ ਥਰੂ ਇਹਨੂੰ ਟਰੈਕ ਕੀਤਾ ਤੇ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦੇ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਚਾਰ ਜਿਹੜੇ ਅਕਿਊਜ਼ ਹੈਗੇ ਪਰਮਜੀਤ ਸਿੰਘ ਮਨਿੰਦਰ ਸਿੰਘ ਜਸਪ੍ਰੀਤ ਸਿੰਘ ਤੇ ਸੁਖਵੀਰ ਸਿੰਘ ਇਹ ਵੀ ਨਿਹੰਗ ਜਥੇਬੰਦੀਆਂ ਨਾਲ ਹੀ ਸੰਬੰਧ ਰੱਖਦੇ ਆ ਇਹਨਾਂ ਦਾ ਆਪਸੀ মতਪੇਦ ਸੀਗੇ ਕਈ ਮੁੱਦਿਆਂ ਦੇ ਵਿੱਚ ਕੁਝ ਗੱਲਾਂ ਹੋਰ ਵੀ ਅਸੀਂ ਡੀਟੇਲ ਦੇ ਵਿੱਚ ਪਤਾ ਕਰਾਂਗੇ ਬਸ ਉਸ ਦਿਨ ਇਹ ਰਾਤ ਨੂੰ ਦੇਵਰ intoxicated ਤੇ ਇਨਾਂ ਨੇ ਐਦਾਂ ਕਰਕੇ ਕਦਮ ਠਾਇਆ ਕਾਂਸਪੀਰੇਸੀ ਰਚੀ ਕਿ ਵੀ ਚਾਰੋਂ ਬੰਦੇ ਦੋ ਮੋਟਰਸਾਈਕਲਾਂ ਤੇ ਹਥਿਆਰਾਂ ਨਾਲ ਲੈਸ ਹੋ ਕੇ ਉਹਦੇ ਘਰ ਦੇ ਵਿੱਚ ਐਂਟਰ ਹੁੰਦੇ ਆ ਫੋਰਸਫੁਲੀ ਉਹ ਰਾਤ ਨੂੰ ਉੱਥੇ ਇਕੱਲਾ ਹੀ ਹੁੰਦਾ ਹੈ ਘਰ ਦੇ ਵਿੱਚ ਤੇ ਉਹਦੇ ਤੇਜ਼ ਹਥਿਆਰਾਂ ਨਾਲ ਕਾਫੀ ਵਾਰ ਕਰਦੇ ਆ ਕਿ ਮੌਕੇ ਤੇ ਉਹਦੀ ਡੈਥ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਆਪਣੇ ਵਹੀਕਲਸ ਦੇ ਨਾਲ ਹਥਿਆਰਾਂ ਨਾਲ ਉੱਥੋਂ ਰਫੂ ਚੱਕਰ ਹੋ ਜਾਂਦੇ ਤੇ ਨਿਕਲ ਜਾਂਦੇ ਭੱਜ ਜਾਂਦੇ ਤੇ ਸਾਡੀ ਟੀਮਸ ਨੇ ਕਾਫੀ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚੋਂ ਦੋ ਬੰਦਿਆਂ ਨੂੰ ਅਸੀਂ ਜਿਹੜੇ ਕਿ ਪਰਮਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਜਿਹੜੇ ਵੈਪਨ ਉਹਨਾਂ ਨੇ ਯੂਜ਼ ਕੀਤੇ ਸੀਗੇ ਐਂ ਵਹੀਕਲ ਮੋਟਰਸਾਈਕਲ ਯੂਜ਼ ਕੀਤਾ ਸੀਗਾ ਉਹ ਵੀ ਬਰਾਮਦ ਕਰ ਲਿਆ ਹੈਗਾ ਸਰ ਕਾਰਨ ਕੀ ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲਾਂ ਗਵਾਹ ਸੀ ਪਹਿਲਾਂ ਵਿੱਚ ਨੇ ਇੱਕ ਚੀਜ਼ ਦਾ ਜ਼ਿਕਰ ਇੱਕ ਗੱਲ ਆ ਰਹੀ ਹੈ ਕਿ ਪਹਿਲਾਂ ਇੱਕ ਕਤਲ ਹੋਇਆ ਸੀਗਾ ਉਹਦੇ ਵਿੱਚ ਇਹ ਗਵਾਹ ਸੀਗਾ ਬਾਅਦ ਦੇ ਵਿੱਚ ਇਹਨਾਂ ਦੇ ਕੁਝ ਗਵਾਹੀ ਨੂੰ ਲੈ ਕੇ ਰੋਲਾ ਪੈ ਗਿਆ ਤੇ ਬਾਕੀ ਵੀ ਇਹਨਾਂ ਦਾ ਆਪਸੀ ਕੋਈ মতਵੇਚ ਚੱਲਦਾ ਹੀ ਰਹਿੰਦੇ ਸੀਗੇ ਕਈ ਰਿਲੀਜੀਅਸ ਮੁੱਦਿਆਂ ਤੇ ਤੇ ਬਾਕੀ ਵੀ ਕਈ ਵਿਊਜ਼ ਅਲੱਗ-ਅਲੱਗ ਸੀਗੇ ਪਰ ਇਹ ਕੋਈ ਗੱਲ ਨਾ ਰਹੀ ਵੀ ਨੇ ਜਿਵੇਂ ਵੱਡਾ ਦਲ ਨੇ ਕੋਈ ਐਸਾ ਤਰ੍ਹਾਂ ਕੋਈ ਨਹੀਂ ਐਦਾ ਦਲ ਵਾਲਾ ਨਹੀਂ ਇਹ ਇੰਡੀਵਿਜੂਅਲੀ ਇਹਨਾਂ ਨੇ ਆਪਸ ਵਿੱਚ ਹੀ ਚਾਰਾ ਨਹੀਂ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਬੈਕ ਦੇ ਵਿੱਚ ਕੋਈ ਦਲ ਹੋਏ ਐਦਾਂ ਦੀ ਗੱਲ ਹਾਲੇ ਕੋਈ ਸਾਹਮਣੇ ਨਹੀਂ ਆਈ ਤੇ ਬਾਕੀ ਦੋਹਾਂ ਦੇ ਉਹ ਵੀ ਜੀ ਸਾਡੀ ਟੀਮਸ ਲੱਗੀ ਹੋਈਆਂ ਕੁਝ ਲੀਡਸ ਹੈਗੀ ਸਾਡੇ ਕੋਲ ਤੇ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ ਅਸੀਂ ਕਿ ਇਹ ਮੁਕਵਤਾ ਆ ਰਹਾ ਵਾ ਜੀ ਇਹ ਜੋ ਪਰਚਾ ਦਿੱਤਾ ਸੀਗਾ ਬਿਕੋਜ਼ ਇਹ ਇੱਕ ਤਰੀਕ ਨੂੰ ਵਾਰਦਾਤ ਹੋਈ ਉਸ ਦਿਨ ਤੋਂ ਨਵੇਂ ਕਾਨੂੰਨ ਆਮਲ ਚ ਆਗੇ ਸੀਗੇ ਤੇ ਅਸੀਂ 103 1 ਤੇ 35 ਭਾਰਤੀ ਨਿਆਇ ਸੰਹਿਤਾ ਉਹਦੇ ਵਿੱਚ ਇਹ ਪਰਚਾ ਦਿੱਤਾ ਸੀਗਾ ਕਿੰਨੀ ਉਮਰ ਹੈ ਜੀ ਇਹਨਾਂ ਦੀ ਇਹ ਜੀ ਨੀਅਰ ਅਬਾਊਟ 30ਸ ਦੇ ਅਰਾਊਂਡ ਹੈਗੀ ਇਹਨਾਂ ਦੀ ਬਰਾਮਦ ਕੀ ਆਜੀ ਇੱਕ ਜੀ ਇਹਨਾਂ ਤੋਂ ਕਿਰਪਾਨ ਹੋਈ ਹੈਗੀ ਤੇ ਇੱਕ ਖੰਡਾ ਹੈਗਾ ਲੋਹੇ ਦਾ ਉਹ ਵੀ ਬਰਾਮਦ ਤੇ ਇੱਕ ਮੋਟਰਸਾਈਕਲ ਉਹਦੀ ਮਕਦਮੇ ਦਰਜ ਹੈ ਜੀ ਹਾਲ ਕੀ ਖੜੀ ਕੋਈ ਨਾ ਦਾ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਆਇਆ ਹੈ ਸਾਹਮਣੇ ਬਟ ਅਬੀ ਰਿਮਾਂਡ ਤੇ ਇਹਨਾਂ ਨੂੰ ਲਿਆ ਗਿਆ ਹੈ ਤੇ ਡੀਟੇਲ ਦੇ ਵਿੱਚ ਹੋਰ ਪੁੱਛਗਿੱਛ ਕਰਾਂਗੇ ਸਰ ਕਿਹਨਾਂ ਦਾ ਜਿਹੜੇ ਲੁਧਿਆਣੀ ਵੀ ਕਾਂਡ ਹੋਇਆ ਸੀ ਜਿਹਦੇ ਉਹਨਾਂ ਨਾਲ ਤਾਂ ਕੋਈ ਸੰਬੰਧ ਨਹੀਂ ਨਹੀਂ ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ ਇਹ ਇੱਕ ਇੰਡੀਵਿਜੂਅਲ ਵਾਰਦਾਤ ਸੀਗੀ ਜੋ ਇਹਨਾਂ ਨੇ ਅੰਜਾਮ ਦਿੱਤਾ ਆ ਆਪਸੀ ਕੋਈ ਪਰਸਨਲ ਐਨਿਮੋਸਿਟੀ ਨਹੀਂ ਲੱਗੀ ਸਾਰੇ ਨਵੇਂ ਕਾਨੂੰਨਾਂ ਤੇ ਪਹਿਲਾ ਮਕਦਮਾ ਜਿੱਦ ਤੋਂ ਨਹੀਂ ਇਹ ਜੀ ਹੋਰ ਪਹਿਲਾ ਮਕਦਮਾ ਕਤਲ ਦਾ ਜ਼ਿਲ੍ਹੇ ਦੇ ਵਿੱਚ ਹੋਇਆ